ਡੀਅਰ ਸਟੂਡੈਂਟਸ, ਸਵਾਗਤ ਹੈ ਤੁਹਾਡਾ ਅੱਜ ਦੀ ਰਿਵੀਜ਼ਨ ਕਲਾਸ ਦੇ ਵਿੱਚ। ਟੌਪਿਕ ਦਾ ਨਾਮ ਹੈ ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤ। ਇਸ ਨੂੰ ਇੰਗਲਿਸ਼ ਦੇ ਵਿੱਚ Directive Principle of State Policy ਕਿਹਾ ਜਾਂਦਾ ਹੈ, ਜਿਸ ਦਾ ਸ਼ਾਰਟ ਫਾਰਮ ਹੈ D P S P, D P S P। ਇਹ ਨਿਰਦੇਸ਼ਕ ਸਿਧਾਂਤ ਜਿਹੜੇ ਹੈ, ਇਹ ਰਾਜ ਦੇ ਲਈ ਗਾਈਡੈਂਸ ਦਾ ਕੰਮ ਕਰਦੇ ਨੇ, ਗਾਈਡ ਰੋਡ ਮੈਪ ਦਾ ਕੰਮ ਕਰਦੇ, ਜਿਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹ ਨਵੀਂ ਪਾਲਿਸੀਜ਼ ਬਣਾਉਂਦੇ ਨੇ। ਤੇ ਇਹ ਅਨਐਨਫੋਰਸੇਬਲ ਹੈ, ਤੁਸੀਂ ਜੁਡੀਸ਼ਰੀ 'ਚ ਜਾ ਕੇ ਇਸ ਨੂੰ ਲਾਗੂ ਨਹੀਂ ਕਰਵਾ ਸਕਦੇ। ਇਸ ਇਹਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕੁਝ ਬਦਲਾਵ ਜ਼ਰੂਰ ਕੀਤੇ ਜਾਂਦੇ। ਈਵਨ ਫੰਡਾਮੈਂਟਲ ਰਾਈਟਸ ਨੂੰ ਵੀ ਬਦਲਾਅ ਕੀਤਾ ਗਿਆ ਹੈ ਇਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ। ਇਹ ਸੰਵਿਧਾਨ ਦੇ ਭਾਗ ਚੌਥੇ 'ਚ ਦਰਜ ਹੈ, ਚੌਥੇ 'ਚ, ਠੀਕ ਹੈ, ਸੰਵਿਧਾਨ ਦੇ ਭਾਗ ਚੌਥੇ 'ਚ, ਰਾਈਟ। ਚੌਥੇ ਏ 'ਚ ਫੰਡਾਮੈਂਟਲ ਡਿਊਟੀਜ਼ ਹੈ ਜੋ ਮੈਂ ਕਰਵਾਇਆ ਸੀ, ਤੀਸਰੇ 'ਚ ਫੰਡਾਮੈਂਟਲ ਰਾਈਟਸ ਹੈ। ਚਲੋ ਕਰਦੇ ਹਾਂ ਪ੍ਰਸ਼ਨ ਉੱਤਰ ਇਹਦੇ। ਤੇ ਪਹਿਲਾਂ ਮਿਲਾਨ ਕਰੋ, ਮਿਲਾਨ ਕਰਦੇ ਹਾਂ ਅਨੁਛੇਦ ਪੰਜਾਹ। ਅਨੁਛੇਦ ਪੰਜਾਹ ਬੇਸਿਕਲੀ ਜਿਹੜਾ ਹੈ, ਇਹ ਕਾਰਜਪਾਲਿਕਾ ਤੇ ਨਿਆਂਪਾਲਿਕਾ ਨੂੰ ਵੱਖ ਰੱਖਣ ਦਾ ਨਿਰਦੇਸ਼ ਦਿੰਦਾ ਆਪਾਂ ਨੂੰ। ਸਟੇਟ ਕੋਸ਼ਿਸ਼ ਕਰੇਗਾ ਕਿ ਔਰ ਇਸ ਨੂੰ ਇਕੱਠੇ ਨਹੀਂ ਹੋਣ ਦੇਗਾ। ਅਨੁਛੇਦ ਛੈਂਤੀ ਸੈਂਤੀ ਇਹ ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤ ਹਨ। ਇਹ ਇਹ ਦੱਸਦਾ ਹੈ ਕਿ ਜੋ ਡਾਇਰੈਕਟਿਵ ਪ੍ਰਿੰਸੀਪਲ ਸਟੇਟ ਪਾਲਿਸੀ ਹੈ, ਇਹ ਕੋਰਟ ਦੁਆਰਾ ਐਨਫੋਰਸੇਬਲ ਨਹੀਂ ਹੈ, ਕੋਰਟ ਦੇ ਵਿੱਚ ਜਾ ਕੇ ਇਸ ਨੂੰ ਲਾਗੂ ਨਹੀਂ ਕੀਤਾ ਜਾ ਸਕਦਾ। ਔਰ ਅਨੁਛੇਦ ਚੁਤਾਲੀ ਦੱਸਦਾ ਹੈ ਕਿ ਯੂਨੀਫਾਰਮ ਸਿਵਲ ਕੋਡ ਹੋਣਾ ਚਾਹੀਦਾ, ਪੂਰੇ ਭਾਰਤ ਦੇ ਵਿੱਚ ਇੱਕੋ ਜਿਹਾ ਕਾਨੂੰਨ ਹੋਣਾ ਚਾਹੀਦਾ। ਔਰ ਅਨੁਛੇਦ ਚਾਲੀ ਇਹ ਪੰਚਾਇਤੀ ਰਾਜ ਦੀ ਸਥਾਪਨਾ ਲਈ ਕਰਦਾ, ਜਿਹਦੇ ਤਹਿਤ ਸਤੱਤਰਵੀਂ ਅਮੈਂਡਮੈਂਟ ਹੋਇਆ ਸੰਵਿਧਾਨ ਦੇ ਵਿੱਚ ਔਰ ਪੰਚਾਇਤੀ ਰਾਜ ਨੂੰ ਲਾਗੂ ਕੀਤਾ ਗਿਆ ਹੈ। ਚਲੋ, ਹੋਪਫੁਲੀ ਕਲੀਅਰ ਹੋ ਗਿਆ ਤੁਹਾਨੂੰ। ਜੇ ਕੋਈ ਕੁਝ ਕਲੀਅਰ ਨਹੀਂ ਹੁੰਦਾ ਤਾਂ ਤੁਸੀਂ ਕਮੈਂਟ ਜ਼ਰੂਰ ਕਰਨਾ। ਔਰ ਇੱਕ ਅਪੀਲ ਹੈ ਸਾਰਿਆਂ ਤੋਂ ਕਿ ਵੀ ਤੁਸੀਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਓਕੇ, ਚਲੋ ਅਗਲੇ ਵਧਦੇ ਹਾਂ। ਅੱਗੇ ਹੈ ਸਮਾਨ ਨਿਆਂ ਅਤੇ ਮੁਫਤ ਕਾਨੂੰਨ ਸਲਾਹ ਡੈਸ਼ ਦੇ ਅਧੀਨ ਆਂਦਾ ਹੈ। ਕਿਸ ਦੇ ਅਧੀਨ ਆਂਦਾ ਹੈ? ਇਹ ਆਂਦਾ ਹੈ ਜੀ ਤੁਹਾਡਾ ਰਾਜਨੀਤੀ ਦੇ ਨਿਰਦੇਸ਼ਕ ਸਿਧਾਂਤ ਦੇ ਅਧੀਨ ਆਂਦਾ ਹੈ, ਰਾਈਟ। ਤੇ ਅਗਲਾ ਪ੍ਰਸ਼ਨ ਹੈ, ਰਾਜ ਦੇ ਨੀਤੀ ਦੇ ਨਿਰਦੇਸ਼ਕ ਸਿਧਾਂਤ ਦਾ ਉਦੇਸ਼ ਭਾਰਤ ਵਿੱਚ ਸਥਾਪਿਤ ਕਰਨਾ ਹੈ। ਭਾਰਤ ਵਿੱਚ ਸਮਾਜਿਕ ਤੇ ਰਾਜਨੀਤਿਕ ਲੋਕਤੰਤਰ।
ਇਹ ਵੀ ਹੈ। ਰਾਜਨੀਤਿਕ ਤੇ ਆਰਥਿਕ ਲੋਕਤੰਤਰ, ਇਹ ਵੀ ਹੈ। ਸਮਾਜਿਕ ਅਤੇ ਆਰਥਿਕ ਲੋਕਤੰਤਰ, ਇਹ ਵੀ ਹੈ। ਠੀਕ ਹੈ, ਜੇ ਦੇਖਦੇ ਹਾਂ ਤੇ ਸਮਾਜਿਕ, ਰਾਜਨੀਤਿਕ, ਆਰਥਿਕ ਲੋਕਤੰਤਰ ਚੌਥੇ ਆਪਸ਼ਨ 'ਚ, ਤੇ ਇਹ ਇਹਦਾ ਆਨਸਰ ਹੋਏਗਾ। ਇਹ ਸਾਰੇ ਮਿਲਾ ਕੇ ਇਹ ਬਣਦਾ ਹੈ। Keep keep it in the mind. Next question ਹੈ, ਰਾਜ ਦੇ ਨੀਤੀ ਦੇ ਨਿਰਦੇਸ਼ਕ ਸਿਧਾਂਤ ਕਿਸ ਲਈ ਹਦਾਇਤ ਹਨ? ਸੂਬੇ ਸਰਕਾਰ ਲਈ ਯੈਸ ਹੈ, ਸੰਘੀ ਸਰਕਾਰ ਲਈ ਯੈਸ ਹੈ, ਗ੍ਰਾਮ ਪੰਚਾਇਤ ਲਈ ਯੈਸ ਹੈ, ਯਾਨੀ ਕਿ ਸਾਰਿਆਂ ਲਈ ਹੈ। ਇਹ ਸਾਰੇ ਲਈ ਹਦਾਇਤਾਂ ਹਨ, ਨਿਰਦੇਸ਼ ਹਨ। ਹੇਠ ਲਿਖਿਆਂ ਵਿੱਚੋਂ ਕਿਹੜੇ ਰਾਜ ਦੇ ਨੀਤੀ ਦੇ ਨਿਰਦੇਸ਼ ਨਿਰਦੇਸ਼ਕ ਸਿਧਾਂਤ ਨਹੀਂ ਹਨ? ਆਮਦਨ ਤੇ ਸਰੋਤਾਂ ਦੀ ਵੰਡ ਨੂੰ ਨਿਆਂ ਸੰਗਤ ਕਰਨਾ, ਇਹ ਹੈ। ਰਾਸ਼ਟਰੀ ਮਹੱਤਵ ਦੀ ਇਮਾਰਤਾਂ ਦੀ ਥਾਵਾਂ ਤੇ ਰੱਖਿਆ ਕਰਨੀ, ਇਹ ਵੀ ਹੈ। ਰਾਸ਼ਟਰੀ ਝੰਡੇ ਅਤੇ ਗੀਤ ਦਾ ਸਨਮਾਨ ਕਰਨਾ, ਇਹ ਸਾਡਾ ਕਰਤੱਵ ਹੈ, ਨਿਰਦੇਸ਼ਕ ਸਿਧਾਂਤ ਨਹੀਂ, ਇਹ ਫੰਡਾਮੈਂਟਲ ਡਿਊਟੀਆਂ 'ਚ ਹੈ। ਪਾਰਟ ਫੋਰਥ ਏ ਇਕਵੰਜਾ ਏ ਆਰਟੀਕਲ ਦੇ ਤਹਿਤ ਆਉਂਦਾ ਹੈ, ਉਹਦੇ ਵਿੱਚ ਹੈ ਗਿਆਰਾਂ ਜਿਹੜੇ ਫੰਡਾਮੈਂਟਲ ਡਿਊਟੀਜ਼ ਤੇ ਉਹਨਾਂ 'ਚੋਂ ਹੈ। ਠੀਕ ਹੈ, ਖੇਤੀਬਾੜੀ ਅਤੇ ਪਸ਼ੂ ਪਾਲਣ ਸੰਗਠਨ ਅਤੇ ਪ੍ਰਬੰਧ, ਇਹ ਵੀ ਹੈ, ਤੇ ਫਿਰ ਇਹ ਨਹੀਂ ਹੈ। ਅਗਲਾ ਪ੍ਰਸ਼ਨ ਹੈ, ਮਿਲਾਨ ਕਰੋ। ਰਾਜ ਦੀ ਪਰਿਭਾਸ਼ਾ, ਰਾਜ ਦੀ ਪਰਿਭਾਸ਼ਾ ਅਨੁਛੇਦ ਛੱਤੀ 'ਚ ਦਿੱਤੀ ਗਈ ਹੈ। ਸਰਕਾਰੀ ਸੰਸਥਾਵਾਂ ਦੀ ਸਥਾਪਨਾ ਅਨੁਛੇਦ ਤਰਤਾਲੀ ਦੇ ਵਿੱਚ ਦਰਜ ਹੈ ਤੇ ਅੰਤਰਰਾਸ਼ਟਰੀ ਸ਼ਾਂਤੀ ਤੇ ਸੁਰੱਖਿਆ ਦੀ ਕਰਨਾ ਇਹ ਇਕਵੰਜਾ, ਧਾਰਾ ਇਕਵੰਜਾ 'ਚ ਹੈ। ਇਹਦੇ ਤਹਿਤ ਹੀ ਆਪਾਂ ਫੋਰਨ ਪਾਲਿਸੀ ਆਪਣਾ ਡਿਸਾਈਡ ਕਰਦੇ ਹਾਂ। ਉਸ ਤੋਂ ਬਾਅਦ ਜੀਵਨ ਪੱਧਰ ਅਤੇ ਜਨਤਕ ਸਿਹਤ ਦੀ ਸੰਭਾਲ, ਇਹ ਧਾਰਾ ਸੰਤਾਲੀ ਦੇ ਤਹਿਤ ਆਉਂਦਾ ਹੈ। ਅਗਲੇ ਪ੍ਰਸ਼ਨ ਤੇ ਵਧਦੇ ਹਾਂ। ਹੇਠ ਲਿਖੇ ਪ੍ਰਸ਼ਨ ਦੇ ਉੱਤਰ ਇੱਕ ਜਾਂ ਦੋ ਸ਼ਬਦ 'ਚ ਦਿਓ। ਰਾਜ ਦੇ ਨੀਤੀ ਦੇ ਨਿਰਦੇਸ਼ਕ ਸਿਧਾਂਤ ਭਾਰਤ ਦੇ ਸੰਵਿਧਾਨ ਦੇ ਕਿਹੜੇ ਭਾਗ ਦੇ ਵਿੱਚ ਦਰਜ ਹੈ? ਤੇ ਚੌਥੇ ਭਾਗ ਦੇ ਵਿੱਚ ਦਰਜ ਹੈ, ਮੈਂ ਤੁਹਾਨੂੰ ਪਹਿਲੇ ਦੱਸਿਆ। ਅਗਲਾ ਹੈ, ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤ ਭਾਰਤ ਦੇ ਸੰਵਿਧਾਨ ਵਿੱਚ ਕਿਹੜੇ ਦੇਸ਼ ਤੋਂ ਪ੍ਰਭਾਵਿਤ ਹੋ ਕੇ ਸ਼ਾਮਿਲ ਕੀਤਾ ਗਿਆ ਹੈ? ਤੇ ਇਹ ਆਇਰਲੈਂਡ ਤੋਂ ਪ੍ਰਭਾਵਿਤ ਹੋ ਕੇ ਕੀਤਾ ਗਿਆ ਹੈ। ਆਇਰਲੈਂਡ ਜਿਹੜਾ ਬ੍ਰਿਟਨ ਦਾ ਪਾਰਟ ਹੈ। ਰਾਜ ਦੇ ਨੀਤੀ ਦੇ ਨਿਰਦੇਸ਼ਕ ਸਿਧਾਂਤ ਦਾ ਕਿੰਨੇ ਭਾਗਾਂ ਵਿੱਚ ਵਰਗੀਕਰਨ ਕੀਤਾ ਗਿਆ? ਤਿੰਨ ਭਾਗਾਂ ਵਿੱਚ ਵਰਗੀਕਰਨ ਕੀਤਾ ਗਿਆ ਹੈ। ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤ ਦੇ ਅਨੁਸਾਰ ਕਾਮਿਆਂ ਨੂੰ ਕਾਰਖਾਨਿਆਂ ਦੇ ਪ੍ਰਬੰਧ ਵਿੱਚ ਭਾਗੀਦਾਰੀ ਲਈ ਉਤਸ਼ਾਹਿਤ ਕਰਨਾ ਜ਼ਰੂਰੀ ਹੈ। ਕਥਨ ਸਹੀ ਹੈ ਜੀ। ਪ੍ਰਸ਼ਨਾਂ ਦੇ ਉੱਤਰ ਸੱਠ ਤੋਂ ਪਚੱਤਰ ਸ਼ਬਦਾਂ ਵਿੱਚ ਦਿਓ। ਰਾਜ ਦੇ ਨੀਤੀ ਦੇ ਨਿਰਦੇਸ਼ਕ ਸਿਧਾਂਤ ਦੇ ਉਦਾਰਵਾਦੀ ਸਿਧਾਂਤ ਦੀ ਵਿਆਖਿਆ ਕਰੋ। ਤਾਂ ਉਦਾਰਵਾਦੀ ਸਿਧਾਂਤ ਜਿਹੜੇ ਹੈ ਇਹ ਧਾਰਾ ਚੁਤਾਲੀ 'ਚ, ਪੰਤਾਲੀ 'ਚ ਔਰ ਸੰਤਾਲੀ ਵਿੱਚ ਦਿੱਤੇ ਗਏ ਹਨ। ਸਾਡੇ ਇਹ ਸਾਰੇ ਸਿਧਾਂਤ ਜਿਹੜੇ ਹੈ ਅਠਤਾਲੀ 'ਚ ਵੀ ਦਰਜ ਹਨ, ਉਣੰਜਾ ਦੇ ਵਿੱਚ ਹੈ ਤੇ ਪੰਜਾਹ ਦੇ ਵਿੱਚ ਵੀ ਹੈ। ਤੇ ਇਹ ਸਿਧਾਂਤ ਜਿਹੜੇ ਹੈਗੇ ਰਾਜ ਦੇ ਨੀਤੀ ਦੇ ਨਿਰਦੇਸ਼ਕ ਸਿਧਾਂਤ, ਇਹ ਗਾਂਧੀਵਾਦੀ ਸਿਧਾਂਤ ਹਨ। ਇਹਦੇ 'ਚ ਸੋਸ਼ਲਿਸਟਿਕ ਸਿਧਾਂਤ ਵੀ ਪਾਏ ਜਾਂਦੇ ਹਨ ਤੇ ਇਹਦੇ ਵਿੱਚ ਉਦਾਰਵਾਦੀ ਸਿਧਾਂਤ ਵੀ ਹੈਗੇ ਨੇ। ਤੇ ਉਦਾਰਵਾਦੀ ਸਿਧਾਂਤ ਅਨੁਛੇਦ ਚੁਤਾਲੀ ਦੇ ਅਨੁਸਾਰ ਭਾਰਤ ਵਿੱਚ ਰਹਿਣ ਵਾਲੇ ਸਾਰੇ ਨਾਗਰਿਕ ਲਈ ਇੱਕੋ ਜਿਹੇ ਕਾਨੂੰਨ ਦੀ ਵਿਵਸਥਾ ਹੋਣੀ ਚਾਹੀਦੀ ਹੈ, ਯੂਨੀਫਾਰਮ ਸਿਵਲ ਕੋਡ, ਰਾਈਟ। ਦੂਸਰਾ ਹੈ ਪੰਤਾਲੀ, ਅਨੁਛੇਦ ਪੰਤਾਲੀ ਅਨੁਸਾਰ ਰਾਜ 'ਚ ਛੇ ਤੋਂ ਚੌਦਾਂ ਸਾਲ ਦੇ ਬੱਚਿਆਂ ਨੂੰ ਮੁੱਢਲੀ ਸਿੱਖਿਆ ਦੇਣੀ ਚਾਹੀਦੀ ਹੈ, ਮੁਫਤ ਸਿੱਖਿਆ ਦਾ ਪ੍ਰਬੰਧ ਕਰਨਾ ਇਹ ਰਾਜ ਕੋਸ਼ਿਸ਼ ਕਰੇਗਾ। ਇਹਦੇ ਤਹਿਤ ਹੀ ਸਾਡਾ R T E, Right to Education Act ਲਾਗੂ ਹੋਇਆ ਹੈ। ਛਿਆਸੀਵੀਂ ਸੋਧ ਜਿਹੜੀ ਹੋਈ ਸੀ ਸੰਵਿਧਾਨ ਦੀ ਦੋ ਹਜ਼ਾਰ ਦੋ ਦੇ ਵਿੱਚ, ਉਹ ਇਸ ਨੂੰ ਧਿਆਨ ਦੇ ਵਿੱਚ ਲਾਗੂ ਕਰਨ ਲਈ ਕੀਤਾ ਗਿਆ ਸੀਗਾ ਤੇ ਫੰਡਾਮੈਂਟਲ ਰਾਈਟਸ ਦੇ ਵਿੱਚ ਉਸ ਨੂੰ ਇਨਕਲੂਡ ਕੀਤਾ ਗਿਆ ਹੈ। ਅਨੁਛੇਦ ਸੰਤਾਲੀ ਦੇ ਅਨੁਸਾਰ ਰਾਜ ਦੇ ਲੋਕਾਂ ਦੇ ਖੁਰਾਕ ਦੇ ਪੱਧਰ ਅਤੇ ਲੋਕਾਂ ਦੇ ਜੀਵਨ ਨੂੰ ਉੱਚਾ ਚੁੱਕਣ ਲਈ ਜਨਤਕ ਸਿਹਤ ਨੂੰ ਸੁਧਾਰਨ ਆਪਣਾ ਮੁੱਢਲਾ ਕਰਤੱਵ ਸਮਝੇਗਾ। ਇਹ ਵੀ ਹੈ ਉਦਾਰਵਾਦੀ ਸਿਧਾਂਤ ਦੇ ਤਹਿਤ। ਅੱਗੇ ਧਾਰਾ ਅੜਤਾਲੀ ਅਨੁਸਾਰ ਰਾਜ ਪਸ਼ੂ ਪਾਲਣ ਤੇ ਖੇਤੀਬਾੜੀ ਨੂੰ ਆਧੁਨਿਕ ਅਤੇ ਵਿਗਿਆਨਿਕ ਢੰਗ ਨਾਲ ਸੰਗਠਨ ਕਰਨ ਅਤੇ ਪਸ਼ੂਆਂ ਦੀ ਨਸਲ ਬਣਾਏ ਰੱਖਣ ਅਤੇ ਸੁਧਾਰ ਸੁਧਾਰਨ ਦਾ ਯਤਨ ਕਰੇਗਾ, ਸੁਧਾਰਨ ਦਾ। ਅਨੁਛੇਦ ਉਣੰਜਾ ਅਨੁਸਾਰ ਰਾਜ ਇਤਿਹਾਸਿਕ ਅਤੇ ਕਲਾਤਮਕ ਦ੍ਰਿਸ਼ਟੀ ਤੋਂ ਮਹੱਤਵਪੂਰਨ ਸਥਾਨਾਂ ਨੂੰ ਖਰਾਬ ਹੋਣ ਤੋਂ, ਖਤਮ ਹੋਣ ਤੋਂ ਤੇ ਭੱਦਾ ਖਰਾਬ ਹੋਣ ਤੋਂ ਬਚਾਉਣ ਦੀ ਰੱਖਿਆ ਕਰਨ ਦਾ ਯਤਨ ਕਰੇਗਾ। ਉਸ ਤੋਂ ਬਾਅਦ ਹੈ ਪੰਜਾਹ, ਧਾਰਾ ਪੰਜਾਹ ਦੇ ਅਨੁਸਾਰ ਰਾਜ ਰਾਜਨੀਤਿਕ ਸੇਵਾਵਾਂ ਵਿੱਚ ਨਿਆਂਪਾਲਿਕਾ ਨੂੰ ਕਾਰਜਪਾਲਿਕਾ ਤੋਂ ਵੱਖ ਵੱਖ ਰੱਖਣ ਦਾ ਯਤਨ ਕੀਤਾ ਜਾਏਗਾ। ਤੇ ਇਹ ਸਾਰੇ ਉਦਾਰਵਾਦੀ ਸਿਧਾਂਤ ਦੇ ਤਹਿਤ ਆਉਂਦੇ ਨੇ। ਅੱਗੇ ਚੱਲਦੇ, ਰਾਜਨੀਤੀ ਦੇ ਨਿਰਦੇਸ਼ਕ ਸਿਧਾਂਤ ਵਿੱਚ ਅੰਤਰਰਾਸ਼ਟਰੀ ਸਿਧਾਂਤਾਂ ਦੀ ਵਿਆਖਿਆ ਕਰੋ। ਅੰਤਰਰਾਸ਼ਟਰੀ ਸਿਧਾਂਤ ਜਿਹੜਾ ਹੈ ਧਾਰਾ ਇਕਵੰਜਾ ਦੇ ਵਿੱਚ ਆਉਂਦਾ ਹੈ। ਇਕਵੰਜਾ ਦੇ ਤਹਿਤ ਰਾਜ ਅੰਤਰਰਾਸ਼ਟਰੀ ਸੁਰੱਖਿਆ ਨੂੰ ਵਧਾਉਣ ਦਾ ਯਤਨ ਕਰੇਗਾ। ਉਸ ਦੇ ਤਹਿਤ ਹੀ ਰਾਜ ਇਕਵੰਜਾ ਦੇ ਅਨੁਸਾਰ, ਧਾਰਾ ਇਕਵੰਜਾ 'ਚ ਹੀ ਸਾਰੇ ਅੰਤਰਰਾਸ਼ਟਰੀ ਆਉਂਦੇ, ਯਾਦ ਰੱਖਿਓ ਤੁਸੀਂ। A B C D ਤੇ ਨਹੀਂ, ਇੱਕ ਦੋ ਤਿੰਨ ਹੋਣਾ ਚਾਹੀਦਾ ਇੱਥੇ A B C D ਦੀ ਜਗ੍ਹਾ, ਕਿਉਂਕਿ ਧਾਰਾ ਇਕਵੰਜਾ ਏ ਜਿਹੜਾ ਹੈ ਉਹ ਫੰਡਾਮੈਂਟਲ ਡਿਊਟੀਆਂ ਨਾਲ ਸੰਬੰਧਿਤ ਹੈ। ਤੇ ਅਨੁਛੇਦ ਇਕਵੰਜਾ ਦੇ ਸਬ ਪਾਰਟ ਦੇ ਅਨੁਸਾਰ ਵੱਖ-ਵੱਖ ਰਾਸ਼ਟਰਾਂ ਵਿੱਚ ਨਿਆਂਪੂਰਨ ਅਤੇ ਸਤਿਕਾਰਯੋਗ ਸੰਬੰਧ ਬਣਾਏ ਰੱਖਣ ਦਾ ਯਤਨ ਕਰੇਗਾ। ਠੀਕ ਹੈ। ਅਨੁਛੇਦ ਇਕਵੰਜਾ ਸਬ ਪਾਰਟ ਦੇ ਅਨੁਸਾਰ ਅੰਤਰਰਾਸ਼ਟਰੀ ਸੰਧਿਆ ਸੰਧਿਆ ਸਮਝੌਤਾ, ਸੰਧੀਆਂ ਅਤੇ ਸਮਝੌਤੇ ਨੂੰ ਕਾਨੂੰਨੀ ਤੌਰ ਤੇ ਮਾਨਤਾ ਔਰ ਦੇਗਾ ਤੇ ਸਨਮਾਨ ਕਰੇਗਾ। ਉਸ ਤੋਂ ਬਾਅਦ ਹੈ
The term Kanuni most prominently refers to.
ਅਨੁਛੇਦ ਇਕਵੰਜਾ ਫਰਦਰ ਸਬ ਪਾਰਟ ਦੇ ਅਨੁਸਾਰ ਰਾਜ ਅੰਤਰਰਾਸ਼ਟਰੀ ਝਗੜੇ ਨੂੰ ਵਿਚੋਲੇ ਦੁਆਰਾ ਨਿਪਟਾਏ ਜਾਣ ਦੀ ਕੋਸ਼ਿਸ਼ ਕਰੇਗਾ ਤੇ ਇਕਵੰਜਾ ਏ ਦੇ ਤਹਿਤ ਹੀ ਅੰਤਰਰਾਸ਼ਟਰੀ ਸਿਧਾਂਤ ਦੀ ਵਿਆਖਿਆ ਦਿੱਤੀ ਗਈ ਹੈ। ਇਹਦੇ ਤਹਿਤ ਹੀ ਸਾਡੀ ਇੰਟਰਨੈਸ਼ਨਲ ਜਿਹੜੀ ਫੋਰਨ ਪਾਲਿਸੀ ਬਣਦੀ ਹੈ, ਇਹਦੇ ਤਹਿਤ ਹੀ ਬਣਦੀ ਹੈ। ਅੱਗੇ ਚੱਲਦੇ ਹਾਂ। ਰਾਜ ਦੇ ਨੀਤੀ ਦੇ ਨਿਰਦੇਸ਼ਕ ਸਿਧਾਂਤ, ਗਾਂਧੀਵਾਦੀ ਸਿਧਾਂਤ ਕਿਹੜੇ ਹਨ? ਗਾਂਧੀਵਾਦੀ ਸਿਧਾਂਤ, ਇਹ ਸਿਧਾਂਤ ਮਹਾਤਮਾ ਗਾਂਧੀ ਜੀ ਦੇ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ ਬਣਾਏ ਗਏ ਹਨ। ਉਸ ਉਹ ਇਸ ਪ੍ਰਕਾਰ ਹਨ। ਚਾਲੀ ਦੇ ਅਨੁਸਾਰ, ਧਾਰਾ ਚਾਲੀ ਦੇ ਅਨੁਸਾਰ ਪਿੰਡਾਂ ਵਿੱਚ ਪੰਚਾਇਤ ਦਾ ਗਠਨ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ ਤੇ ਵੱਧ ਤੋਂ ਵੱਧ ਸ਼ਕਤੀਆਂ ਦਿੱਤੀ ਜਾਣਗੀਆਂ ਉਹਨਾਂ ਨੂੰ। ਤਰਤਾਲੀ ਦੇ ਅਨੁਸਾਰ, ਧਾਰਾ ਅਨੁਛੇਦ ਜਾਂ ਧਾਰਾ ਤਰਤਾਲੀ ਦੇ ਅਨੁਸਾਰ ਰਾਜ ਪੇਂਡੂ ਖੇਤਰਾਂ ਵਿੱਚ ਵਿਅਕਤੀਗਤ ਅਤੇ ਸਮੂਹਿਕ ਆਧਾਰ ਤੇ ਘਰੇਲੂ ਉਦਯੋਗਾਂ ਨੂੰ ਵਿਕਸਿਤ ਕਰਨ ਦਾ ਯਤਨ ਕਰੇਗਾ। ਧਾਰਾ ਛਿਆਲੀ ਅਨੁਸਾਰ ਰਾਜ ਸਮਾਜ ਦੇ ਪਿਛੜੇ ਵਰਗ, ਖਾਸ ਕਰਕੇ ਅਨੁਸੂਚਿਤ ਜਾਤੀ ਅਤੇ ਅਨੁਸੂਚਿਤ ਜਨਜਾਤੀਆਂ ਯਾਨੀ ਕਬੀਲਿਆਂ ਦੇ ਵਿੱਦਿਅਕ ਅਤੇ ਆਰਥਿਕ ਆਰਥਿਕ ਸਥਿਤੀ ਨੂੰ ਉੱਚਾ ਚੱਕਣ ਦਾ ਯਤਨ ਕਰੇਗਾ ਅਤੇ ਉਹਨਾਂ ਨੂੰ ਅਨਿਆਏ ਤੋਂ, ਹਰ ਤਰ੍ਹਾਂ ਹਰ ਪ੍ਰਕਾਰ ਦੀ ਲੁੱਟ ਖਸੁੱਟ ਤੋਂ ਬਚਾਏਗਾ। ਧਾਰਾ ਸੰਤਾਲੀ ਅਨੁਸਾਰ ਰਾਜ ਸ਼ਰਾਬ ਅਤੇ ਹੋਰ ਨਸ਼ੀਲੀ ਵਸਤੂਆਂ ਜਿਨ੍ਹਾਂ ਦਾ ਸਰੀਰ ਤੇ ਮਾੜਾ ਪ੍ਰਭਾਵ ਪੈਂਦਾ, ਉਹਨਾਂ ਦੀ ਵਰਤੋਂ ਤੇ ਰੋਕ ਲਗਾਏਗਾ। ਸਿਰਫ ਦਵਾਈ ਵਿੱਚ ਪ੍ਰਯੋਗ ਹੋਣ ਵਾਲੀ ਨਸ਼ੀਲੀ ਵਸਤੂਆਂ ਦਾ ਹੀ ਪ੍ਰਬੰਧ ਕਰੇਗਾ। ਉਸ ਤੋਂ ਬਾਅਦ ਅਨੁਛੇਦ ਅਠਤਾਲੀ ਅਨੁਸਾਰ ਰਾਜ ਗਊਆਂ, ਵੱਛੀਆਂ ਤੇ ਦੁਧਾਰੂ ਪਸ਼ੂਆਂ ਨੂੰ ਮਾਰਨ ਤੋਂ ਰੋਕੇਗਾ, ਉਸ ਤੇ ਪਾਬੰਦੀ ਲਗਾਏਗਾ। ਇਹ ਸਨ ਗਾਂਧੀਵਾਦੀ ਪ੍ਰਿੰਸੀਪਲ। ਅੱਗੇ ਹੈ, ਰਾਜ ਦੇ ਨੀਤੀ ਦੇ ਨਿਰਦੇਸ਼ਕ ਸਿਧਾਂਤ ਦਾ ਵਿਸਥਾਰ ਸਹਿਤ ਵਰਣਨ ਕਰੋ। ਤੇ ਚਲੋ ਇਸ ਨੂੰ ਹੋਰ ਅੱਗੇ ਕਰਦੇ ਹਾਂ। ਇਹ ਕਿਹੜੇ ਸਿਧਾਂਤ ਹੈਗੇ, ਉਹ ਦੇਖ ਲੈਂਦੇ। ਭਾਰਤੀ ਸੰਵਿਧਾਨ ਆਪਣੇ ਨਿਰਦੇਸ਼ਕ ਸਿਧਾਂਤ ਬਾਰੇ ਜੇ ਲਿਖਣਾ ਹੋਵੇ, ਡੀਪੀਐਸਪੀ ਬਾਰੇ, ਤੇ ਉਹ ਸ਼ੁਰੂਆਤ ਇਸ ਤਰ੍ਹਾਂ ਕਰਾਂਗੇ ਕਿ ਭਾਰਤੀ ਸੰਵਿਧਾਨ ਦੇ ਭਾਗ ਚੌਥੇ ਅਨੁਛੇਦ ਛੱਤੀ ਤੋਂ ਲੈ ਕੇ ਇਕਵੰਜਾ ਤੱਕ ਰਾਜਨੀਤੀ ਦੇ ਨਿਰਦੇਸ਼ਕ ਸਿਧਾਂਤ ਦਾ ਵਰਣਨ ਕੀਤਾ ਗਿਆ ਹੈ। ਇਹਨਾਂ ਸਿਧਾਂਤਾਂ ਨੂੰ ਤਿੰਨ ਭਾਗਾਂ ਵਿੱਚ ਵੰਡਿਆ ਗਿਆ ਹੈ: ਸਮਾਜਵਾਦੀ ਸਿਧਾਂਤ, ਉਦਾਰਵਾਦੀ ਸਿਧਾਂਤ ਤੇ ਗਾਂਧੀਵਾਦੀ ਸਿਧਾਂਤ। ਅਜਿਹੇ ਸਿਧਾਂਤ ਵੀ ਹਨ ਜੋ ਕਿਸੇ ਖਾਸ ਵਿਚਾਰਧਾਰਾ ਦੇ ਨਾਲ ਜੁੜੇ ਹੋਏ ਨਹੀਂ ਹਨ, ਉਹਨਾਂ ਨੂੰ ਅਲੱਗ ਹੀ ਰੱਖਿਆ ਗਿਆ ਹੈ। ਛੱਤੀ ਵਿੱਚ ਰਾਜ ਸ਼ਬਦ, ਧਾਰਾ ਛੱਤੀ ਵਿੱਚ ਰਾਜ ਸ਼ਬਦ ਦੇ ਭਾਵ ਅਰਥ ਨੂੰ ਸਮਝਾਉਣ ਦਾ ਯਤਨ ਕੀਤਾ ਗਿਆ। ਸੈਂਤੀ ਵਿੱਚ ਨਿਰਦੇਸ਼ਕ ਸਿਧਾਂਤ ਨੂੰ ਅਦਾਲਤ ਦੁਆਰਾ ਲਾਗੂ ਨਹੀਂ ਕਰਵਾਇਆ ਜਾ ਸਕਦਾ, ਇਹ ਦੱਸਿਆ ਗਿਆ ਹੈ। ਅਠੱਤੀ ਦੇ ਅਨੁਸਾਰ ਅਜਿਹੀ ਸਮਾਜਿਕ ਵਿਵਸਥਾ ਸਥਾਪਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਜਿੱਥੇ ਜਿਸ ਨਾਲ ਵੱਧ ਤੋਂ ਵੱਧ ਕਲਿਆਣ ਹੋਵੇ। ਉਨਤਾਲੀ ਅਨੁਸਾਰ, ਅਨੁਛੇਦ ਉਨਤਾਲੀ ਅਨੁਸਾਰ ਰਾਜ ਆਪਣੀ ਨੀਤੀ ਨਿਰਮਾਣ ਇਸ ਤਰ੍ਹਾਂ ਕਰੇਗਾ ਕਿ ਸਾਰੇ ਨਾਗਰਿਕ, ਮਰਦ ਔਰਤ ਨੂੰ ਰੋਜ਼ੀ ਕਮਾਉਣ ਦੇ ਬਰਾਬਰ ਮੌਕੇ ਮਿਲ ਸਕਣਗੇ ਅਤੇ ਰਾਜ ਗਰੀਬ ਤੇ ਕਮਜ਼ੋਰ ਵਿਅਕਤੀ ਲਈ ਮੁਫਤ ਕਾਨੂੰਨੀ ਸਹਾਇਤਾ ਪ੍ਰਦਾਨ ਕਰੇਗਾ।
ਇਸ ਤੋਂ ਇਲਾਵਾ ਚਾਲੀ ਦੇ ਅਧੀਨ ਰਾਜ ਪਿੰਡਾਂ ਵਿੱਚ ਪੰਚਾਇਤੀ ਸੰਗਠਨ ਕਾਇਮ ਕਰੇਗਾ ਔਰ ਉਸ ਉਸ ਨੂੰ ਵੱਧ ਤੋਂ ਵੱਧ ਸ਼ਕਤੀਆਂ ਦੇਣ ਦਾ ਯਤਨ ਕਰੇਗਾ। ਇਕਤਾਲੀ ਅਨੁਸਾਰ ਰਾਜ ਆਪਣੀ ਆਰਥਿਕ ਹਾਲਤ ਦੇ ਵਿਕਾਸ ਦੀਆਂ ਹੱਦ ਦੇ ਅੰਦਰ ਰਹਿੰਦਾ ਹੋਇਆ ਅਧਿਕਾਰ ਤੋਂ ਇਲਾਵਾ ਬੇਰੁਜ਼ਗਾਰੀ, ਬਿਮਾਰੀ ਅਵਸਥਾ ਵਿੱਚ ਦੀ ਹਾਲਤ ਵਿੱਚ ਸਰਵਜਨਕ ਸਹਾਇਤਾ ਦਾ ਪ੍ਰਬੰਧ ਕਰੇਗਾ। ਅਨੁਛੇਦ ਬਤਾਲੀ ਅਨੁਸਾਰ ਰਾਜ ਕੰਮ ਕਰਨ ਲਈ ਉਚਿਤ ਮਨੁੱਖੀ ਹਾਲਤ ਦਾ ਪ੍ਰਬੰਧ ਕਰੇਗਾ ਤੇ ਗਰਭਵਤੀ ਇਸਤਰੀਆਂ ਲਈ ਸਹਾਇਤਾ ਵਾਸਤੇ ਕੁਝ ਪ੍ਰਬੰਧ ਕਰੇਗਾ। ਅਨੁਛੇਦ ਤਰਤਾਲੀ ਅਨੁਸਾਰ ਰਾਜ ਮਜ਼ਦੂਰ ਲਈ ਉਚਿਤ ਤਨਖਾਹ, ਚੰਗਾ ਜੀਵਨ ਪੱਧਰ ਅਤੇ ਆਰਾਮ ਆਦਿ ਦਾ ਪ੍ਰਬੰਧ ਕਰੇਗਾ। ਅਨੁਛੇਦ ਚੁਤਾਲੀ ਦੇ ਅਨੁਸਾਰ ਰਾਜ ਭਾਰਤ 'ਚ ਰਹਿਣ ਵਾਲੇ ਸਾਰੇ ਨਾਗਰਿਕਾਂ ਲਈ ਇੱਕੋ ਜਿਹੀ ਕਾਨੂੰਨ ਵਿਵਸਥਾ ਲਾਗੂ ਕਰਨ ਦਾ ਯਤਨ ਕਰੇਗਾ। ਅਨੁਛੇਦ ਪੰਤਾਲੀ ਦੇ ਅਨੁਸਾਰ ਰਾਜ ਦੇ ਵਿੱਚ ਛੇ ਤੋਂ ਚੌਦਾਂ ਸਾਲ ਦੇ ਬੱਚਿਆਂ ਨੂੰ ਮੁੱਢਲੀ ਦੇਖਭਾਲ ਤੇ ਮੁਫਤ ਸਿੱਖਿਆ ਦੇਣ ਦਾ ਪ੍ਰਬੰਧ ਕਰੇਗਾ ਰਾਜ। ਤੇ ਅਨੁਛੇਦ ਛਿਆਲੀ ਦੇ ਅਨੁਸਾਰ ਰਾਜ ਸਮਾਜ ਦੇ ਪਿਛੜੇ ਵਰਗ, ਖਾਸ ਕਰਕੇ ਅਨੁਸੂਚਿਤ ਜਾਤੀ, ਅਨੁਸੂਚਿਤ ਜਨਜਾਤੀ, ਜਿਸ ਨੂੰ ਕਬੀਲੇ ਕਿਹਾ ਜਾਂਦਾ ਹੈ, ਉਹਨਾਂ ਦੇ ਵਿੱਦਿਅਕ ਤੇ ਆਰਥਿਕ ਖੇਤਰ ਨੂੰ ਦੇ ਵਿੱਚ ਉਹਨਾਂ ਨੂੰ ਚੱਕਣ ਲਈ ਯਤਨ ਕਰੇਗਾ, ਉੱਚਾ ਚੱਕਣ ਲਈ। ਅਨੁਛੇਦ ਸੰਤਾਲੀ ਦੇ ਅਨੁਸਾਰ ਰਾਜ ਦੇ ਲੋਕਾਂ ਦੇ ਖੁਰਾਕ ਦੇ ਪੱਧਰ ਤੇ ਲੋਕਾਂ ਦੇ ਜੀਵਨ ਉੱਚਾ ਚੱਕਣ ਲਈ ਜਨਤਕ ਸਿਹਤ ਸੁਧਾਰ ਸਿਹਤ ਨੂੰ ਸੁਧਾਰਨ ਆਪਣਾ ਮੁੱਢਲਾ ਕਰਤੱਵ ਸਮਝੇਗਾ। ਅਨੁਛੇਦ ਅੜਤਾਲੀ ਦੇ ਅਨੁਸਾਰ ਰਾਜ ਪਸ਼ੂ ਪਾਲਣ ਅਤੇ ਖੇਤੀਬਾੜੀ ਨੂੰ ਆਧੁਨਿਕ ਅਤੇ ਵਿਗਿਆਨਿਕ ਢੰਗ ਨਾਲ ਖੜਨ ਖੜੇ ਕਰਨ ਤੇ ਪਸ਼ੂਆਂ ਦੀ ਨਸਲ ਸੁਧਾਰਨ ਦੇ ਵਿੱਚ ਬਣਾਏ ਰੱਖਣ ਦੇ ਵਿੱਚ ਯਤਨ ਕਰੇਗਾ। ਉਸ ਤੋਂ ਬਾਅਦ ਹੈ ਧਾਰਾ ਉਣੰਜਾ ਦੇ ਅਨੁਸਾਰ ਰਾਜ ਇਤਿਹਾਸਕ ਅਤੇ ਕਲਾਤਮਕ ਦ੍ਰਿਸ਼ਟੀਕੋਣ ਤੋਂ ਮਹੱਤਵਪੂਰਨ ਸਥਾਨਾਂ ਨੂੰ ਖਰਾਬ ਹੋਣ ਤੋਂ, ਖਤਮ ਹੋਣ ਤੋਂ, ਭੱਦਾ ਹੋਣ ਤੋਂ ਬਚਾਉਣ ਦੀ ਅਤੇ ਰੱਖਿਆ ਕਰਨ ਦਾ ਯਤਨ ਕਰੇਗਾ। ਧਾਰਾ ਪੰਜਾਹ ਦੇ ਅਨੁਸਾਰ ਰਾਜ ਨਿਆਂਪਾਲਿਕਾ ਨੂੰ ਕਾਰਜਪਾਲਿਕਾ ਤੋਂ ਵੱਖ ਰੱਖਣ ਦਾ ਯਤਨ ਕਰੇਗਾ ਤੇ ਧਾਰਾ ਇਕਵੰਜਾ ਦੇ ਅਨੁਸਾਰ ਰਾਜ ਅੰਤਰਰਾਸ਼ਟਰੀ ਸੁਰੱਖਿਆ ਨੂੰ ਵਧਾਉਣ ਦਾ ਯਤਨ ਕਰੇਗਾ। ਰਾਜ ਵੱਖ-ਵੱਖ ਰਾਸ਼ਟਰਾਂ ਵਿੱਚ ਨਿਆਂਪੂਰਨ, ਸਤਿਕਾਰਯੋਗ ਸੰਬੰਧ ਬਣਾਏ ਰੱਖਣ ਦਾ ਯਤਨ ਕਰੇਗਾ ਤੇ ਰਾਜ ਅੰਤਰਰਾਸ਼ਟਰੀ ਸੰਧੀਆਂ, ਸਮਝੌਤੇ ਅਤੇ ਕਾਨੂੰਨ ਦਾ ਸਨਮਾਨ ਕਰੇਗਾ ਤੇ ਅੰਤਰਰਾਸ਼ਟਰੀ ਝਗੜਿਆਂ ਨੂੰ ਵਿਚੋਲੇ ਦੁਆਰਾ ਨਿਪਟਾਏ ਜਾਣ ਦੀ ਕੋਸ਼ਿਸ਼ ਕਰੇਗਾ। ਤੇ ਇਹ ਸਨ ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤ। ਹੋਪਫੁਲੀ ਤੁਹਾਨੂੰ ਸਮਝ ਲੱਗਿਆ। ਜੇ ਕੋਈ ਕਿਸੇ ਪੁਆਇੰਟ ਤੇ ਤੁਹਾਨੂੰ ਕੋਈ ਪ੍ਰੋਬਲਮ ਹੈ, ਤੁਸੀਂ ਕਮੈਂਟ 'ਚ ਕਮੈਂਟ ਕਰਕੇ ਦੱਸ ਸਕਦੇ ਹੋ। Thank you, take care, bye bye.